ਝਾੜੂ ਜਿਨ੍ਹਾਂ ਦਾ ਇੱਕ ਬਹੁਤ ਇੱਥੇ ਪੰਜਾਬ 'ਚ ਸਰਕਾਰ ਬਣੀ ਸੀ, ਉਹਨਾਂ ਦਾ ਵੀ ਹੰਕਾਰ ਟੁੱਟਿਆ। ਜਿਵੇਂ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਆਪਣੇ ਭਰੋਸੇ 'ਚ ਲੈ ਕੇ ਉਹਨਾਂ ਨੇ ਵੋਟਾਂ ਹਾਸਲ ਕੀਤੀਆਂ ਸੀ, ਉਸ ਚੀਜ਼ ਦਾ ਉਹਨਾਂ ਨੂੰ ਫਲ ਮਿਲ ਗਿਆ। ਹੁਣ ਉਹ ਸਰਟੀਫਿਕੇਟ ਲੈਣ ਲਈ ਡਿਪਟੀ ਕਮਿਸ਼ਨਰ ਆਫਿਸ ਜਾ ਰਹੇ ਨੇ। ਉਹ ਤੋਂ ਬਾਅਦ ਗੁਰੂ ਘਰ ਜਾ ਕੇ ਧੰਨਵਾਦ ਕਰਨਗੇ ਅਤੇ ਨਤਮਸਤਕ ਹੋਣਗੇ। ਕਾਂਗਰਸ ਪਾਰਟੀ ਇੱਕ ਝੁਝਾਰੂ ਪਾਰਟੀ ਹੈ। ਹਮੇਸ਼ਾ ਹੀ ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ 'ਚ ਵਿਸ਼ਵਾਸ ਪ੍ਰਗਟ ਕੀਤਾ। ਪਿਛਲੀ ਵਾਰੀ ਵੀ 8 ਸੀਟਾਂ ਆਈਆਂ ਸੀ, ਇਸ ਵਾਰੀ 7 ਸੀਟਾਂ ਆਈਆਂ ਨੇ, ਇੱਕ ਸੀਟ ਚਲੋ ਘਟੀ ਹੈ, ਪਰ ਫੇਰ ਵੀ ਬਹੁਤ ਵੱਡਾ ਫਤਵਾ ਮਿਲਿਆ।
ਜਿੱਤ ਹੋਈ ਆ, ਵੱਡੀ ਜਿੱਤ ਹੋਈ ਆ ਕਾਂਗਰਸ ਦੀ, ਤੇ ਕਿਵੇਂ ਦੇਖਦੇ ਹੋ ਕਿ ਕੀ ਕਰ ਰਹੇ ਕਿ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਸਾਹਮਣੇ ਲੋਕਾਂ ਦੇ ਆਈ ਕਿ ਇੱਕ ਵੱਡਾ ਉਹਨਾਂ ਕੋਲ ਨਾਅਰਾ ਦਿੱਤਾ ਜਾ ਰਿਹਾ ਸੀ ਕਿ ਬਿਜਲੀ ਮੁਫਤ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ?
ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਪਾਰਲੀਮੈਂਟ ਹਲਕੇ ਤੋਂ ਦੁਬਾਰਾ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਜੀ ਨੇ ਬਹੁਤ ਵੱਡੇ ਫਰਕ ਦੇ ਨਾਲ ਜਿੱਤ ਹਾਸਲ ਕੀਤੀ ਹੈ। ਸੋ ਮੈਂ ਡਾਕਟਰ ਸਾਹਿਬ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸਾਰੇ ਹਲਕਾ ਵਾਸੀਆਂ ਨੂੰ, ਵੋਟਰਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਦੁਬਾਰਾ ਡਾਕਟਰ ਸਾਹਿਬ ਦੀ ਨੇਤਰਤਾ ਦੇ ਵਿੱਚ, ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦੇ ਹੋਏ ਬਹੁਤ ਵੱਡੇ ਫਰਕ ਦੇ ਨਾਲ ਡਾਕਟਰ ਸਾਹਿਬ ਇੱਥੋਂ ਜਿੱਤ ਕੇ ਜਿੱਤ ਹਾਸਲ ਕੀਤੀ ਹੈ।
ਉੱਥੇ ਅਸੀਂ ਸੀਨੀਅਰ ਆਗੂ ਹਰਿੰਦਰ ਸਿੰਘ ਭਾਂਬਰੀ ਨਾਲ ਵੀ ਗੱਲਬਾਤ ਕਰਦੇ ਹਾਂ, ਉਹ ਵੀ ਡਾਕਟਰ ਸਾਹਿਬ ਨੂੰ ਵਧਾਈਆਂ ਦੇਣ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਡਾਕਟਰ ਹਰਿੰਦਰ ਸਿੰਘ ਭਾਂਬਰੀ। ਭਾਂਬਰੀ ਸਾਹਿਬ, ਜਿੱਤ ਹੋਈ ਆ, ਵੱਡੀ ਜਿੱਤ ਹੋਈ ਆ ਕਾਂਗਰਸ ਦੀ, ਤੇ ਕਿਵੇਂ ਦੇਖਦੇ ਹੋ ਕਿ ਕੀ ਕਰ ਰਹੇ ਕਿ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਸਾਹਮਣੇ ਲੋਕਾਂ ਦੇ ਆਈ ਕਿ ਇੱਕ ਵੱਡਾ ਉਹਨਾਂ ਕੋਲ ਨਾਅਰਾ ਦਿੱਤਾ ਜਾ ਰਿਹਾ ਸੀ ਕਿ ਬਿਜਲੀ ਮੁਫਤ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ?
ਅੱਜ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਪਾਰਲੀਮੈਂਟ ਹਲਕੇ ਤੋਂ ਦੁਬਾਰਾ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਜੀ ਨੇ ਬਹੁਤ ਵੱਡੇ ਫਰਕ ਦੇ ਨਾਲ ਜਿੱਤ ਹਾਸਲ ਕੀਤੀ ਹੈ। ਸੋ ਮੈਂ ਡਾਕਟਰ ਸਾਹਿਬ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸਾਰੇ ਹਲਕਾ ਵਾਸੀਆਂ ਨੂੰ, ਵੋਟਰਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਦੁਬਾਰਾ ਡਾਕਟਰ ਸਾਹਿਬ ਦੀ ਨੇਤਰਤਾ ਦੇ ਵਿੱਚ, ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦੇ ਹੋਏ ਬਹੁਤ ਵੱਡੇ ਫਰਕ ਦੇ ਨਾਲ ਡਾਕਟਰ ਸਾਹਿਬ ਇੱਥੋਂ ਜਿੱਤ ਕੇ ਜਿੱਤ ਹਾਸਲ ਕੀਤੀ ਹੈ। ਹੁਣ ਉਹ ਸਰਟੀਫਿਕੇਟ ਲੈਣ ਲਈ ਡਿਪਟੀ ਕਮਿਸ਼ਨਰ ਆਫਿਸ ਜਾ ਰਹੇ ਨੇ। ਉਹ ਤੋਂ ਬਾਅਦ ਗੁਰੂ ਘਰ ਜਾ ਕੇ ਧੰਨਵਾਦ ਕਰਨਗੇ ਅਤੇ ਨਤਮਸਤਕ ਹੋਣਗੇ। ਸੋ ਮੈਂ ਆਪਣੇ ਵੱਲੋਂ ਵਿਸ਼ਵਾਸ ਦਿਲਾਉਣਾ ਸਾਰਿਆਂ ਨੂੰ ਕਿ ਕਾਂਗਰਸ ਪਾਰਟੀ ਇੱਕ ਝੁਝਾਰੂ ਪਾਰਟੀ ਹੈ। ਹਮੇਸ਼ਾ ਹੀ ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ 'ਚ ਵਿਸ਼ਵਾਸ ਪ੍ਰਗਟ ਕੀਤਾ। ਪਿਛਲੀ ਵਾਰੀ ਵੀ 8 ਸੀਟਾਂ ਆਈਆਂ ਸੀ, ਇਸ ਵਾਰੀ 7 ਸੀਟਾਂ ਆਈਆਂ ਨੇ, ਇੱਕ ਸੀਟ ਚਲੋ ਘਟੀ ਹੈ, ਪਰ ਫੇਰ ਵੀ ਬਹੁਤ ਵੱਡਾ ਫਤਵਾ ਮਿਲਿਆ ਅਤੇ ਝਾੜੂ ਜਿਨ੍ਹਾਂ ਦਾ ਇੱਕ ਬਹੁਤ ਇੱਥੇ ਪੰਜਾਬ 'ਚ ਸਰਕਾਰ ਬਣੀ ਸੀ, ਉਹਨਾਂ ਦਾ ਵੀ ਹੰਕਾਰ ਟੁੱਟਿਆ। ਜਿਵੇਂ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਆਪਣੇ ਭਰੋਸੇ 'ਚ ਲੈ ਕੇ ਉਹਨਾਂ ਨੇ ਵੋਟਾਂ ਹਾਸਲ ਕੀਤੀਆਂ ਸੀ, ਉਸ ਚੀਜ਼ ਦਾ ਉਹਨਾਂ ਨੂੰ ਫਲ ਮਿਲ ਗਿਆ।
ਝਾੜੂ ਵਾਲਿਆਂ ਦਾ ਹੰਕਾਰ ਟੁੱਟਿਆ, ਹਰਿੰਦਰ ਸਿੰਘ ਭਾਂਬਰੀ ਦਾ ਕਹਿਣਾ। ਉੱਥੇ ਹੀ ਸੀਨੀਅਰ ਆਗੂ ਨੇ ਮੰਡੀ ਗੋਬਿੰਦਗੜ੍ਹ ਦੇ ਲੱਕੀ ਵੀ ਪਹੁੰਚੇ ਨੇ, ਯੂਥ ਦੇ ਪ੍ਰਧਾਨ ਨੇ, ਨਾਲ ਗੱਲਬਾਤ ਵੀ ਕਰਦੇ ਆ ਕਿ ਵੱਡੀ ਜਿੱਤ ਹੋਈ ਆ, ਕੀ ਕਹਿਣਾ ਉਹਨਾਂ ਦਾ? ਵੱਡੀ ਜਿੱਤ ਹੋਈ ਆ, ਕੀ ਕਹਿਣਾ?
ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਸਾਰੇ ਹੀ ਫਤਿਹਗੜ੍ਹ ਸੀਟ ਦੇ ਵੋਟਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਇਹ ਸ਼੍ਰੇਅ ਅਸੀਂ ਸਾਡੇ ਅਮਲੋਹ ਹਲਕੇ ਦਾ ਕਾਕਾ ਰਣਦੀਪ ਸਿੰਘ ਨਾਭਾ ਜੀ ਨੂੰ ਦਿੰਦੇ ਆ, ਇੱਥੋਂ ਆਪਣੇ ਕੁਲਜੀਤ ਸਿੰਘ ਨਾਗਰਾ ਜੀ ਨੂੰ ਦਿੰਦੇ ਆ। ਜਿੱਥੇ ਜਿੱਥੇ ਹਲਕਿਆਂ ਦੇ ਵਿੱਚ ਸਾਡੇ ਜਿਹੜੇ ਐਕਸ ਐਮਐਲਏ ਸੀ, ਇੰਚਾਰਜ ਸੀ, ਉਹਨਾਂ ਨੇ ਦਿਲ ਤੋੜ ਜੀ ਤੋੜ ਕੇ ਮਿਹਨਤ ਕੀਤੀ ਹੈ, ਅਸੀਂ ਉਹਨਾਂ ਦਾ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ। ਤੇ ਸਭ ਤੋਂ ਵੱਡਾ ਧੰਨਵਾਦ ਸਾਡੇ ਰਾਹੁਲ ਗਾਂਧੀ ਜੀ ਦਾ, ਜਿਨ੍ਹਾਂ ਨੇ ਇੱਕ ਪੈਦਲ ਯਾਤਰਾ ਕੱਢ ਕੇ ਪੂਰੇ ਪੰਜਾਬ ਦੇ ਵਿੱਚ ਇੰਨਾ ਵਧੀਆ ਮਾਹੌਲ ਕ੍ਰੀਏਟ ਕੀਤਾ, ਤੇ ਜਿਹਦੀ ਮਿਸਾਲ ਅੱਜ ਤੁਹਾਡੇ ਸਾਹਮਣੇ ਹੈ ਵੀ 7 ਸੀਟਾਂ ਕਾਂਗਰਸ ਨੂੰ ਆਈਆਂ ਤੇ ਇੱਕ ਮੌਜੂਦਾ ਸਰਕਾਰ ਨੂੰ ਮੂੰਹ ਤੋੜ ਜਵਾਬ ਦਿੱਤਾ ਵੋਟਰਾਂ ਨੇ। ਉਹਨਾਂ ਨੂੰ ਸ਼ੀਸ਼ਾ ਦਿਖਾਇਆ ਵੀ ਜਿਹੜੀ ਉਹ ਕਾਰਗੁਜ਼ਾਰੀ ਹੈ ਕਿੰਨੀ ਗਲਤ ਤਰੀਕੇ ਹੋ ਰਹੀ ਹੈ, ਜਿਹੜੀ ਕਾਂਗਰਸ ਨੂੰ ਅੱਜ ਬਹੁਮਤ ਦਿੱਤਾ, 7 ਸੀਟਾਂ ਦਿੱਤੀਆਂ।
ਕਾਂਗਰਸ ਨੂੰ ਸੂਬੇ ਭਰ ਵਿੱਚ ਜਿਹੜੀ 7 ਸੀਟਾਂ ਮਿਲੀਆਂ ਤੇ ਵੱਡੀ ਜਿੱਤ ਹੋਈ ਆ, ਜਿਸ ਕਾਰਨ ਕਾਂਗਰਸ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਤੇ ਵਰਕਰਾਂ ਦੇ ਵਿੱਚ ਉਤਸ਼ਾਹ ਵੀ ਵਧਿਆ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੋਹਲੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।